ਹੁਣ ਅੰਦਰ ਕੀਤੇ ਆ ਜਦੋਂ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਸੀ ਵੀ ਸਾਨੂੰ ਤਾਂ ਤੁਸੀਂ ਕੀ ਕਰ ਲੋਂਗੇ ਐਦਾਂ ਮੁੱਛਾਂ ਦੇ ਹੱਥ ਫੇਰਦੇ ਸੀ ਹੁਣ ਕਦੇ ਵੈਸੀ ਜਾਇਆ ਉਹ ਨਾਬੇ ਵੈਸੀ ਕਾ ਮਿਲਣਾ ਆਇਆ ਸੀ ਇੱਧਰ ਕਿਸੇ ਹੋਰ ਨੂੰ ਚਲਾ ਇੱਥੇ ਦੇਖ ਚੱਲਦੇ ਆ ਹੁਣ ਆਪਣੀਆਂ ਚੀਕਾਂ ਨਿਕਲੀਆਂ ਪਈਆਂ ਬਾਈ ਜੀ ਤੁਸੀਂ ਚੈਨਲ ਸਾਇਡ ਕੀਤਾ ਨਸਲਾਂ ਬਰਬਾਦ ਕਰਤੀਆਂ ਚਿੱਤੇ ਨਾਲ ਸਾਡੀਆਂ ਤੁਸੀਂ ਸਰਕਾਰੀ ਗੱਡੀਆਂ 'ਚ ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਕੋਈ ਰੋਕ ਨਹੀਂ ਸਕਦਾ ਸੀ ਪੁਲਿਸਾਂ ਦੀ ਹਿੰਮਤ ਨਹੀਂ ਪੈਂਦੀ ਸੀ ਕਿੱਥੋਂ ਆ ਗਿਆ ਫਿਰ ਇੰਨਾ ਪੈਸਾ ਕਿੱਥੋਂ ਬਣ ਗਈਆਂ ਇਹਨੀਆਂ ਪ੍ਰਾਪਰਟੀਆਂ ਸਾਡੇ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਤੇ ਬਣਾਈਆਂ ਨੇ ਇਹਨਾਂ ਨੇ ਤੇ ਜਦੋਂ ਉਹਨੂੰ ਫੜ ਲਿਆ ਸਾਰੇ ਹੀ ਉਹਦੇ ਹੱਕ 'ਚ ਆ ਗਏ ਕਿੱਡੇ ਵੱਡੇ ਵੱਡੇ ਭੇਤ ਖੁੱਲੇ ਨੇ ਕਪਤਨ ਮਰਿੰਦਰ ਉਹਦੇ ਹੱਕ 'ਚ ਆ ਗਿਆ ਬਾਜਬਾ ਉਹਦੇ ਹੱਕ 'ਚ ਆ ਗਿਆ ਰੰਧਾਵੇ ਹੋ ਰਹੀ ਉਹਦੇ ਹੱਕ ਚ ਆ ਗਏ ਚੰਨੀ ਉਹਦੇ ਹੱਕ ਚ ਆ ਗਿਆ ਖੈਰਾ ਉਹਦੇ ਹੱਕ ਚ ਆ ਗਿਆ ਅਕਾਲੀ ਦਲ ਤਾਂ ਚਲੋ ਇੱਕ ਬੰਦੇ ਦੇ ਕਿਉਂ ਤਾਂ ਹੈ ਹੀ ਚਿੱਟੇ ਦੇ ਹੱਕ ਚ ਉਹਨਾਂ ਦਾ ਬੰਦਾ ਹੀ ਸੀ ਉਹ ਉਹ ਆ ਗਏ ਯਾਰ ਕੌਣ ਰਹਿ ਗਿਆ ਫੇਰ ਇੱਥੇ ਸਾਰੇ ਹੀ ਉਹਦੇ ਹੱਕ ਚ ਆ ਗਏ ਹੱਦ ਆ ਯਾਰ ਸੋ ਵੀਰੋ ਆਪਾਂ ਇਹਨਾਂ ਨੂੰ ਪਛਾਣ ਲਈਏ ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ ਬੜੀ ਮੁਸ਼ਕਲ ਨਾਲ ਇਮਾਨਦਾਰ ਸਰਕਾਰ ਆਈ ਹੈ ਜਿਹੜੀ ਲੋਕਾਂ ਦੇ ਕੰਮ ਕਰਦੀ ਹੈ